ਸ਼ੁਕਰ ਆ ਜੀ ਤੂੰ ਆ ਗਿਆ। ਇਹ ਕੀ ਖੁਸ਼ਖਬਰੀ ਹੈ, ਮੇਰੀ ਭੈਣ ਦੇ ਘਰ ਮੁੰਡਾ ਹੋਇਆ।
ਅੱਛਾ, ਮੁੰਡਾ ਹੋਇਆ, ਚੱਲ ਵਧੀਆ ਹੋ ਗਿਆ।
ਦੇਖ ਭੈੜੇ ਮੂੰਹ ਵਾਲਾ ਸਾੜੀ ਜਾਂਦਾ, ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਇਹ ਤਾਂ ਚੁੱਪ ਕਰਕੇ ਮੈਨੂੰ ਸੂਟ ਦਵਾ ਕੇ ਲਿਆ, ਕੱਲ ਨੂੰ ਜਾਣਾ ਆਪਾਂ ਉੱਥੇ।
ਉਹ ਲੈ, ਮੁੰਡਾ ਤਾਂ ਉਹਨਾਂ ਦੇ ਹੋਇਆ, ਮੈਂ ਤੈਨੂੰ ਸੂਟ ਕਾਹਦਾ ਦਵਾਉਣਾ ਹੈ?
ਉਹ ਮੈਨੂੰ ਪਤਾ ਸੀ ਤੂੰ ਸੂਟ ਨਹੀਂ ਦਵਾਉਣਾ। ਚੱਲ ਆਪਾਂ ਅੱਜ ਇੱਕ ਗੇਮ ਖੇਡਦੇ ਆ, ਜੇ ਤੂੰ ਉਹ ਗੇਮ 'ਚੋਂ ਜਿੱਤ ਗਿਆ ਤਾਂ ਮੈਂ ਸੂਟ ਨਹੀਂ ਲੈਂਦੀ, ਜੇ ਤੂੰ ਹਾਰ ਗਿਆ ਫਿਰ ਮੈਂ ਪੂਰੇ ਦੋ ਹਜ਼ਾਰ ਵਾਲਾ ਸੂਟ ਲਵਾਂਗੀ।
ਉਹ ਮੈਂ ਵੀ ਮੇਰੀ ਮਾਂ ਨੇ ਪੂਰਾ ਹੁਸ਼ਿਆਰ ਜੰਮਿਆ, ਤੂੰ ਸਵਾਲ ਤਾਂ ਪੁੱਛ, ਮੈਂ ਪੜਕ ਪੜਕ ਜਵਾਬ ਦਊਂਗਾ।
ਚੱਲ ਠੀਕ ਹੈ ਫਿਰ, ਮੈਂ ਆਪਦੇ ਮਨ ਦੇ ਵਿੱਚ ਸੱਤਾਂ ਰੰਗਾਂ ਚੋਂ ਇੱਕ ਰੰਗ ਸੋਚੂੰਗੀ ਤੇ ਦੱਸਣਾ ਵੀ ਮੈਂ ਰੰਗ ਕਿਹੜਾ ਸੋਚਿਆ।
ਇਹਨੂੰ ਤਾਂ ਜ਼ਿਆਦਾ ਕਾਲਾ ਰੰਗ ਪਸੰਦ ਹੈ, ਉਹੀ ਸੋਚਿਆ ਹੋਣਾ, ਕਾਲਾ ਰੰਗ।
ਨਹੀਂ, ਮੈਂ ਲਾਲ ਰੰਗ ਸੋਚਿਆ ਸੀ। ਚੱਲ ਇੱਕ ਸਵਾਲ ਮੈਂ ਤੈਨੂੰ ਹੋਰ ਪਾਉਣੀ ਆ। ਆ ਚਾਰ ਮੱਝਾਂ ਖੜੀਆਂ ਨੇ, ਇਹਨਾਂ ਨੂੰ ਮੈਂ ਪਾਣੀ ਪਿਆਉਣਾ, ਤੂੰ ਦੱਸਣਾ ਮੈਂ ਸਭ ਤੋਂ ਪਹਿਲਾਂ ਕਿਹੜੀ ਮੱਝ ਖੋਲੂੰਗੀ?
ਸਭ ਤੋਂ ਪਹਿਲੇ ਨੰਬਰ ਤੇ ਆਹੀ ਮੱਝ ਖੜੀ ਐ, ਇਹ ਇਹਨੂੰ ਹੀ ਤਾਂ ਪਾਣੀ ਪਿਆਉਂਦੀ ਹੁੰਦੀ ਐ ਰੋਜ਼, ਅੱਜ ਵੀ ਇਹਨੂੰ ਹੀ ਪਿਆਊਗੀ। ਤੂੰ ਆਹ ਮੱਝ ਖੋਲੇਂਗੀ?
ਨਹੀਂ, ਇਹਨੂੰ ਤਾਂ ਅੱਜ ਪਿਆਸ ਨਹੀਂ ਲੱਗੀ, ਸਭ ਤੋਂ ਜ਼ਿਆਦਾ ਪਿਆਸ ਚੌਥੇ ਨੰਬਰ ਵਾਲੇ ਨੂੰ ਲੱਗੀ ਐ, ਅੱਜ ਮੈਂ ਉਹਨੂੰ ਖੋਲੂੰਗੀ। ਮੈਨੂੰ ਪਤਾ ਸੀ ਤੂੰ ਸਵਾਲ ਨਹੀਂ ਪੁੱਛ ਸਕਦਾ। ਚੱਲ।